ਕਿ ਰਾਜ਼ਕ ਰਹੀਮ ਹੈ ਕਿ ਕਰਮੰ ਕਰੀਮ ਹੈ ਕਿ ਸਰਬੰ ਕਲੀ ਹੈ ਕਿ ਸਰਬੰ ਦਲੀ ਹੈ। ਮਹਾਰਾਜ ਜੀ ਫਰਮਾਉਂਦੇ ਨੇ ਕਿ ਰਾਜ਼ਕ ਰਹੀਮ ਹੈ। ਰਾਜ਼ਕ ਦਾ ਅਰਥ ਪਿੱਛੇ ਵੀ ਆਪਾਂ ਸਮਝਿਆ, ਰਿਜ਼ਕ ਦੇਣ ਵਾਲਾ, ਰੋਜ਼ੀ ਰੋਟੀ ਦੇਣ ਵਾਲਾ, ਤੇ ਰਹੀਮ ਦਾ ਅਰਥ ਹੋ ਗਿਆ ਰਹਿਮਤ ਕਰਨ ਵਾਲਾ, ਦਇਆ ਤਰਸ ਕਰਨ ਵਾਲਾ। ਇਹਦਾ ਮਿਲਵਾਂ ਅਰਥ ਬਣ ਗਿਆ ਵਾਹਿਗੁਰੂ ਜੀ ਤੁਸੀਂ ਤਰਸ ਕਰਦੇ ਹੋ ਤੇ ਸਾਨੂੰ ਜੀਵਾਂ ਨੂੰ ਰਿਜ਼ਕ ਦੇ ਰਹੇ ਹੋ। ਕਿ ਰਾਜ਼ਕ ਰਹੀਮ ਹੈ ਕਿ ਕਰਮੰ ਕਰੀਮ ਹੈ। ਸਾਧ ਸੰਗਤ, ਕਰਮ ਦਾ ਅਰਥ ਵੀ ਹੈ ਬਖਸ਼ਿਸ਼ ਤੇ ਕਰੀਮ ਦਾ ਅਰਥ ਵੀ ਹੈ ਬਖਸ਼ਿਸ਼ ਕਰਨ ਵਾਲਾ। ਸੋ ਕਰਮੰ ਕਰੀਮ ਦਾ ਅਰਥ ਹੋ ਗਿਆ ਉਹ ਵਾਹਿਗੁਰੂ ਪਰਮੇਸ਼ਰ ਜੋ ਸਾਰਿਆਂ ਦੇ ਉੱਪਰ ਬਖਸ਼ਿਸ਼ ਕਰਨ ਵਾਲਾ, ਮਿਹਰ ਕਰਨ ਵਾਲਾ ਹੈ। ਕਿ ਰਾਜ਼ਕ ਰਹੀਮ ਹੈ ਕਿ ਕਰਮੰ ਕਰੀਮ ਹੈ ਕਿ ਸਰਬੰ ਕਲੀ ਹੈ ਕਿ ਸਰਬੰ ਦਲੀ ਹੈ। ਸਰਬੰ ਕਲੀ, ਸਰਬੰ ਸਾਰੀਆਂ, ਕਲੀ ਕਲਾ ਤਾਕਤ, ਸਰਬੰ ਕਲੀ ਜਿਹੜਾ ਸਾਰੀਆਂ ਤਾਕਤਾਂ ਦਾ ਮਾਲਕ ਹੈ। ਹੇ ਮੇਰੇ ਵਾਹਿਗੁਰੂ ਪਰਮੇਸ਼ਰ ਜੀ, ਜਿੰਨੀਆਂ ਇੱਥੇ ਕਲਾ ਨੇ, ਜਿੰਨੀਆਂ ਤਾਕਤਾਂ ਨੇ, ਉਹਨਾਂ ਸਾਰੀਆਂ ਦੇ ਮਾਲਕ ਤੁਸੀਂ ਹੋ। ਕਿ ਸਰਬੰ ਦਲੀ ਹੈ, ਦਲੀ ਦਲ ਦੇਣਾ, ਨਾਸ਼ ਕਰ ਦੇਣਾ, ਸਰਬੰ ਦਲੀ ਸਾਰਿਆਂ ਨੂੰ ਖਤਮ ਕਰ ਦੇਣਾ। ਕਿ ਸਰਬੰ ਦਲੀ ਹੈ, ਜਿੰਨੇ ਜੀਵ ਨੇ ਉਹਨਾਂ ਸਾਰਿਆਂ ਦਾ ਨਾਸ਼ ਕਰਨ ਵਾਲੇ ਤੁਸੀਂ। ਕਿ ਰਾਜ਼ਕ ਰਹੀਮ ਹੈ ਕਿ ਕਰਮੰ ਕਰੀਮ ਹੈ ਕਿ ਸਰਬੰ ਕਲੀ ਹੈ ਕਿ ਸਰਬੰ ਦਲੀ ਹੈ। ਅਗਲੇ ਪਦੇ ਵਿੱਚ ਫਿਰ ਫਰਮਾਉਂਦੇ ਨੇ ਕਿ ਸਰਬਤਰ ਮਾਨਿਆ ਕਿ ਸਰਬਤਰ ਦਾਨਿਆ ਕਿ ਸਰਬਤਰ ਗਉਣੇ ਕਿ ਸਰਬਤਰ ਭਾਉਨੇ। ਹੇ ਮੇਰੇ ਵਾਹਿਗੁਰੂ ਜੀ, ਸਰਬਤਰ ਮਾਨਿਆ, ਸਰਬਤਰ ਸਾਰਿਆਂ ਥਾਵਾਂ ਤੇ, ਮਾਨੇ ਮੰਨੇ ਜਾਂਦੇ ਹੋ, ਸਾਰਿਆਂ ਥਾਵਾਂ ਤੇ ਤੁਹਾਡੀ ਪੂਜਾ ਮਾਨਤਾ ਹੁੰਦੀ। ਸਾਧ ਸੰਗਤ, ਮਾਨਿਆ ਸ਼ਬਦ ਜਿਹੜਾ ਗੁਰੂ ਸਾਹਿਬ ਨੇ ਲਿਖਿਆ, ਮੰਮੇ ਨੂੰ ਕੰਨਾ, ਨੰਨਾ ਤੇ ਅੱਧੇ ਯਈਏ ਦੇ ਉੱਪਰ ਦੋ ਲਾਵਾਂ ਪਈਆਂ ਹੋਈਆਂ। ਇਹਦਾ ਉਚਾਰਨ ਆਪਾਂ ਇਸ ਢੰਗ ਨਾਲ ਕਰਾਂਗੇ, ਮੰਮੇ ਨੂੰ ਕੰਨਾ, ਨੰਨੇ ਸ਼ਬਦ ਨੂੰ ਸਿਹਾਰੀ ਲਗਾ ਕੇ ਤੇ ਐੜੇ ਸ਼ਬਦ ਦੇ ਉੱਪਰ ਦੋ ਲਾਵਾਂ ਲੱਗਣਗੀਆਂ। ਮਾਨਿਆ, ਮੰਮੇ ਨੂੰ ਕੰਨਾ, ਨੰਨੇ ਨੂੰ ਸਿਹਾਰੀ, ਐੜੇ ਉੱਪਰ ਦੋ ਲਾਵਾਂ, ਕਿ ਸਰਬੱਤਰ ਮਾਨਿਆ, ਤੁਸੀਂ ਸਾਰੀਆਂ ਥਾਵਾਂ ਤੇ ਮੰਨੇ ਜਾਂਦੇ ਹੋ, ਹਰ ਥਾਂ ਤੇ ਤੁਹਾਡੀ ਮਾਨਤਾ ਹੋ ਰਹੀ ਹੈ। ਕਿ ਸਰਬੱਤਰ ਦਾਨਿਆ, ਦਾਨਿਆਂ ਦਾ ਉਚਾਰਨ ਵੀ ਉਸੇ ਤਰ੍ਹਾਂ ਕਰਨਾ ਹੈ। ਲਿਖਿਆ ਹੋਇਆ ਦੱਦੇ ਨੂੰ ਕੰਨਾ, ਨੰਨਾ ਤੇ ਯਈਏ ਸ਼ਬਦ ਨੂੰ ਦੋ ਲਾਵਾਂ ਲਗਾ ਕੇ ਆਪਾਂ ਉਚਾਰਨ ਕਰਾਂਗੇ, ਦੱਦੇ ਨੂੰ ਕੰਨਾ, ਨੰਨੇ ਨੂੰ ਸਿਹਾਰੀ, ਐੜੀ ਉੱਪਰ ਦੋ ਲਾਵਾਂ ਲਾ ਕੇ ਦਾਨਿਆ। ਕਿ ਸਰਬੱਤਰ ਦਾਨਿਆ, ਤੁਸੀਂ ਸਾਰਿਆਂ ਨੂੰ ਦਾਨ ਦੇਣ ਵਾਲੇ। ਸਰਬੱਤਰ ਜਿੰਨੇ ਦੁਨੀਆ ਦੇ ਜੀਵ ਨੇ, ਸਰਬੱਤ ਦਾਨੇ ਉਹਨਾਂ ਨੂੰ ਦਾਨ ਦੇਣ ਵਾਲੇ। ਕਿ ਸਰਬੱਤਰ ਮਾਨਿਆ ਕਿ ਸਰਬੱਤਰ ਦਾਨਿਆ ਕਿ ਸਰਬੱਤਰ ਗਉਨੇ ਕਿ ਸਰਬੱਤਰ ਭਾਉਨੇ। ਸਰਬੱਤਰ ਸਾਰਿਆਂ ਥਾਵਾਂ ਤੇ, ਗਉਣੇ ਗਮਨ ਕਰਨ ਵਾਲਾ, ਸਰਬੱਤਰ ਗਉਣੇ ਜਿਹੜਾ ਸਾਰਿਆਂ ਥਾਵਾਂ ਤੇ ਗਮਨ ਕਰਦਾ।
ਹਰ ਇੱਕ ਥਾਂ ਤੇ ਉਹ ਵਸਿਆ ਹੋਇਆ। ਜਿਵੇਂ ਪਿੱਛੇ ਆਪਾਂ ਪੜ੍ਹਿਆ, ਜਲ ਥਲ ਮਹੀਅਲ ਪੂਰਿਆ ਸੁਆਮੀ ਸਿਰਜਣਹਾਰ, ਜਲ ਥਲ ਮਹੀਅਲ ਪੂਰਿਆ ਰਵਿਆ ਵਿੱਚ ਵਣਾ, ਘਟ ਘਟ ਮੈਂ ਹਰ ਜੂ ਬਸੈ ਸੰਤਨ ਕਹਿਓ ਪੁਕਾਰ। ਕਿੰਨੇ ਪ੍ਰਮਾਣ ਦਿੱਤੇ ਮਹਾਰਾਜ ਨੇ ਬਾਣੀ 'ਚ ਕਿ ਸਰਬੱਤਰ ਗਉਨੇ ਕੇ ਸਰਬੱਤਰ ਭਉਨੇ, ਤੁਸੀਂ ਸਾਰੀਆਂ ਥਾਵਾਂ ਤੇ ਗਵਨ ਕਰਨ ਵਾਲੇ ਹੋ। ਕਿ ਸਰਬੱਤਰ ਭਉਨੇ, ਸਰਬੱਤਰ ਸਾਰੇ, ਭਉਨ ਭਵਨ ਲੋਕ ਰਹਿਣ ਵਾਲੀਆਂ ਥਾਵਾਂ, ਸਰਬੱਤਰ ਭਉਨੇ ਦਾ ਅਰਥ ਹੋ ਗਿਆ ਜਿਹੜਾ ਸਾਰੇ ਭਵਨਾਂ ਦੇ ਵਿੱਚ ਰਹਿੰਦਾ ਹੈ, ਜਿਹੜਾ ਹਰੇਕ ਜਗ੍ਹਾ ਹਰੇਕ ਸਥਾਨ ਤੇ ਵਸਿਆ ਹੋਇਆ ਹੈ। ਕਿ ਸਰਬੱਤਰ ਮਾਨਿਆ ਕੇ ਸਰਬੱਤਰ ਦਾਨਿਆ ਕੇ ਸਰਬੱਤਰ ਗਉਨੇ ਕੇ ਸਰਬੱਤਰ ਭਉਨੇ। ਅੱਗੇ ਮਹਾਰਾਜ ਫਿਰ ਫਰਮਾਉਂਦੇ ਨੇ ਕਿ ਸਰਬੱਤਰ ਦੇਸੈ ਕੇ ਸਰਬੱਤਰ ਭੇਸੈ ਕੇ ਸਰਬੱਤਰ ਰਾਜੈ ਕੇ ਸਰਬੱਤਰ ਸਾਜੈ। ਕਿ ਸਰਬੱਤਰ ਦੇਸੈ, ਮੇਰੇ ਵਾਹਿਗੁਰੂ ਜੀ ਤੁਸੀਂ ਸਾਰਿਆਂ ਦੇਸ਼ਾਂ ਦੇ ਵਿੱਚ ਰਹਿੰਦੇ ਹੋ, ਇਹ ਸਾਰੇ ਦੇਸ਼ ਤੁਹਾਡੇ ਹੀ ਨੇ। ਇਸ ਧਰਤੀ ਦੇ ਵੀ ਦੇਸ਼ ਕਹਿ ਲਓ, ਹੋਰ ਹੋਰ ਵੀ ਧਰਤੀਆਂ ਬਥੇਰੀਆਂ ਹੋਣਗੀਆਂ, ਧਰਤੀ ਹੋਰ ਪਰੈ ਹੋਰ ਹੋਰ ਪਤਾ ਨਹੀਂ ਕਿੰਨੀਆਂ ਧਰਤੀਆਂ ਉਹਨੇ ਸਾਜੀਆਂ। ਉਹਨਾਂ ਧਰਤੀਆਂ ਦੇ ਵੀ ਜਿਹੜੇ ਦੇਸ਼ ਨੇ ਸਭ ਥਾਵਾਂ ਤੇ ਉਹਦਾ ਵਾਸ ਹੈ, ਉਹੀ ਪਰਮਾਤਮਾ ਵਸਦਾ ਹੈ ਤੇ ਉਹ ਪਰਮਾਤਮਾ ਉਹਨਾਂ ਦੇਸ਼ਾਂ ਵਿੱਚ ਵਸਣ ਵਾਲਿਆਂ ਨੂੰ ਪਾਲਦਾ ਵੀ। ਕਿ ਸਰਬੱਤਰ ਦੇਸੈ ਕਿ ਸਰਬੱਤਰ ਭੇਸੈ, ਸਾਰਿਆਂ ਦੇਸ਼ਾਂ ਵਿੱਚ ਤੁਸੀਂ ਹੋ, ਸਾਰਿਆਂ ਭੇਸਾਂ ਵਿੱਚ ਵੀ ਤੁਸੀਂ। ਤੁਹਾਡਾ ਆਪਣਾ ਕੋਈ ਭੇਸ ਨਹੀਂ ਕਿਉਂਕਿ ਤੁਹਾਡਾ ਕੋਈ ਸਰੀਰ ਨਹੀਂ, ਪਰ ਦੁਨੀਆ ਦੇ ਜਿੰਨੇ ਭੇਸ ਨੇ ਉਹ ਸਾਰੇ ਤੁਹਾਡੇ ਹੀ ਨੇ, ਉਹਨਾਂ ਵਿੱਚ ਤੁਸੀਂ ਵਸੇ ਹੋਏ ਹੋ। ਕਿ ਸਰਬੱਤਰ ਰਾਜੈ ਕਿ ਸਰਬੱਤਰ ਸਾਜੈ, ਸਰਬੱਤਰ ਸਾਰਿਆਂ ਥਾਵਾਂ ਤੇ ਰਾਜੈ ਰਾਜ ਕਰਦਾ ਹੈ। ਵਾਹਿਗੁਰੂ ਪਰਮਾਤਮਾ ਦਾ ਰਾਜ ਭਾਗ ਸਾਰਿਆਂ ਥਾਵਾਂ ਤੇ। ਸਾਧ ਸੰਗਤ ਦੁਨਿਆਵੀ ਜਿਹੜਾ ਰਾਜਾ ਹੈ ਉਹਦੇ ਰਾਜ ਦੀ ਤੇ ਇੱਕ ਸੀਮਾ ਹੁੰਦੀ ਹੈ ਨਾ, ਵੀ ਰਾਜ ਇੱਥੋਂ ਤੱਕ ਹੈ, ਇਹਦੇ ਤੋਂ ਅੱਗੇ ਨਹੀਂ, ਪਰ ਪਰਮਾਤਮਾ ਦੇ ਰਾਜ ਦੀ ਤੇ ਕੋਈ ਸੀਮਾ ਨਹੀਂ, ਸਾਰਾ ਬ੍ਰਹਮੰਡ ਹੀ ਉਸੇ ਦਾ। ਕਿ ਸਰਬੱਤਰ ਰਾਜੈ ਕਿ ਸਰਬੱਤਰ ਸਾਜੈ, ਸਰਬੱਤਰ ਸਾਰਿਆਂ ਨੂੰ ਸਾਜੈ ਸਾਜਦਾ ਹੈ। ਹਰ ਜੀਵ ਦੀ ਸਿਰਜਣਾ ਕਰਨ ਵਾਲਾ ਸਾਡਾ ਪਰਮੇਸ਼ਰ, ਸਾਡਾ ਵਾਹਿਗੁਰੂ ਹੈ। ਕਿ ਸਰਬੱਤਰ ਦੇਸੈ ਕਿ ਸਰਬੱਤਰ ਭੇਸੈ ਕਿ ਸਰਬੱਤਰ ਰਾਜੈ ਕਿ ਸਰਬੱਤਰ ਸਾਜੈ। ਅੱਗੇ ਮਹਾਰਾਜ ਜੀ ਫਰਮਾਉਂਦੇ ਨੇ ਕਿ ਸਰਬੱਤਰ ਦੀਨੈ ਕਿ ਸਰਬੱਤਰ ਲੀਨੈ ਕਿ ਸਰਬੱਤਰ ਜਾਹੋ ਕਿ ਸਰਬੱਤਰ ਭਾਹੋ। ਮਹਾਰਾਜ ਫਰਮਾਉਂਦੇ ਨੇ ਕਿ ਸਰਬੱਤਰ ਦੀਨੈ, ਸਰਬੱਤਰ ਸਾਰਿਆਂ ਨੂੰ ਦੀਨੈ ਦੇਣ ਵਾਲਾ, ਕਿ ਸਰਬੱਤਰ ਦੀਨੈ ਦੁਨੀਆ ਦੇ ਜਿੰਨੇ ਜੀਵ ਨੇ ਉਹਨਾਂ ਸਾਰਿਆਂ ਨੂੰ ਦੇਣ ਵਾਲੇ ਤੁਸੀਂ ਹੋ, ਹਰ ਦਾਤ ਤੁਸੀਂ ਹੀ ਵੰਡ ਰਹੇ ਹੋ। ਕਿ ਸਰਬੱਤਰ ਲੀਨੈ, ਸਰਬੱਤਰ ਸਾਰਿਆਂ ਤੋਂ ਲੀਨੈ ਲੈਣ ਵਾਲਾ, ਤੁਸੀਂ ਸਿਰਫ ਦਾਤਾਂ ਦਿੰਦੇ ਹੀ ਨਹੀਂ ਬਲਕਿ ਜੋ ਦਿੱਤਾ ਹੋਇਆ ਹੈ ਉਹ ਤੁਸੀਂ ਵਾਪਸ ਵੀ ਲੈ ਲੈਂਦੇ ਹੋ। ਸੋ ਦਾਤਾਂ ਦਿੰਦੇ ਵੀ ਹੋ ਤੇ ਲੈ ਵੀ ਲੈਂਦੇ ਹੋ। ਕਿ ਸਰਬੱਤਰ ਦੀਨੈ ਕਿ ਸਰਬੱਤਰ ਲੀਨੈ ਕਿ ਸਰਬੱਤਰ ਜਾਹੋ ਕਿ ਸਰਬੱਤਰ ਭਾਹੋ। ਸਾਧ ਸੰਗਤ ਜਾਹੋ ਸ਼ਬਦ ਦਾ ਅਰਥ ਹੋ ਗਿਆ ਜਾਹੋ ਜਲਾਲ।
ਕਿ ਸਰਬੱਤਰ ਜਾਹੋ, ਸਾਰੀਆਂ ਥਾਵਾਂ ਤੇ, ਹਰ ਇੱਕ ਜਗ੍ਹਾ ਤੇ, ਹਰ ਬ੍ਰਹਿਮੰਡ ਵਿੱਚ ਮੇਰੇ ਵਾਹਿਗੁਰੂ ਜੀ ਤੁਹਾਡਾ ਜਾਹੋ ਜਲਾਲ, ਤੁਹਾਡਾ ਤੇਜ ਪ੍ਰਤਾਪ ਵਸਿਆ ਹੋਇਆ ਹੈ। ਕਿ ਸਰਬੱਤਰ ਭਾਹੋ, ਸਾਧ ਸੰਗਤ ਭਾਹੋ ਸ਼ਬਦ ਦਾ ਅਰਥ ਹੋ ਗਿਆ ਸ਼ੋਭਾ, ਵਡਿਆਈ। ਕਿ ਸਰਬੱਤਰ ਭਾਹੋ, ਤੁਹਾਡੀ ਸ਼ੋਭਾ, ਤੁਹਾਡੀ ਭਾ, ਤੁਹਾਡੀ ਵਡਿਆਈ ਇਹ ਵੀ ਸਾਰਿਆਂ ਥਾਵਾਂ ਦੇ ਉੱਪਰ ਵਸੀ ਹੋਈ ਹੈ, ਭਾਵ ਹਰ ਇੱਕ ਜਗ੍ਹਾ ਤੇ ਤੁਹਾਡੀ ਸ਼ੋਭਾ ਹੋ ਰਹੀ ਹੈ। ਕਿ ਸਰਬੱਤਰ ਦੀਨੈ, ਕਿ ਸਰਬੱਤਰ ਲੀਨੈ, ਕਿ ਸਰਬੱਤਰ ਜਾਹੋ, ਕਿ ਸਰਬੱਤਰ ਭਾਹੋ। ਅੱਗੇ ਮਹਾਰਾਜ ਦੇ ਬਚਨ ਨੇ ਕਿ ਸਰਬੱਤਰ ਦੇਸੈ, ਕਿ ਸਰਬੱਤਰ ਭੇਸੈ, ਕਿ ਸਰਬੱਤਰ ਕਾਲੈ, ਕਿ ਸਰਬੱਤਰ ਪਾਲੈ। ਕਿ ਸਰਬੱਤਰ ਦੇਸੈ, ਸਰਬੱਤਰ ਸਾਰੇ, ਦੇਸੈ ਦੇਸ, ਸਾਰੇ ਦੇਸ਼ ਤੁਹਾਡੇ ਨੇ, ਇਹਨਾਂ ਸਾਰੇ ਦੇਸ਼ਾਂ ਵਿੱਚ ਤੁਸੀਂ ਵਸੇ ਹੋਏ ਹੋ। ਕਿ ਸਰਬੱਤਰ ਭੇਸੈ, ਸਰਬੱਤਰ ਸਾਰੇ, ਭੇਸੈ ਭੇਸ, ਜਿੰਨੇ ਦੁਨੀਆ ਦੇ ਜੀਵਾਂ ਦੇ ਭੇਸ ਨੇ ਮੇਰੇ ਵਾਹਿਗੁਰੂ ਜੀ ਸਾਰੇ ਤੁਹਾਡੇ ਨੇ, ਉਹਨਾਂ ਭੇਸਾਂ ਵਿੱਚ ਵੀ ਤੁਸੀਂ ਹੋ। ਕਿ ਸਰਬੱਤਰ ਕਾਲੈ, ਤੁਸੀਂ ਸਾਰਿਆਂ ਦਾ ਕਾਲ ਹੋ, ਕੋਈ ਜੀਵ ਤੁਹਾਡੇ ਤੋਂ ਬਚ ਨਹੀਂ ਸਕਦਾ। ਸਰਬੱਤਰ ਸਾਰੇ ਕਾਲ ਮੌਤ, ਕਿ ਸਰਬੱਤਰ ਕਾਲੈ, ਤੁਸੀਂ ਸਾਰਿਆਂ ਦੇ ਕਾਲ ਹੋ। ਕਿ ਸਰਬੱਤਰ ਪਾਲੈ, ਸਰਬੱਤਰ ਸਾਰਿਆਂ ਨੂੰ ਪਾਲੈ, ਪਾਲਣ ਵਾਲੇ, ਤੁਸੀਂ ਸਾਰਿਆਂ ਨੂੰ ਪਾਲਣ ਵਾਲੇ ਵੀ। ਸੋ ਪਾਲਣ ਵਾਲੇ ਵੀ ਤੁਸੀਂ ਤੇ ਨਾਸ਼ ਕਰਨ ਵਾਲੇ ਵੀ ਤੁਸੀਂ। ਮਹਾਰਾਜ ਦੇ ਬਚਨ ਕਿ ਸਰਬੱਤਰ ਦੇਸੈ, ਕਿ ਸਰਬੱਤਰ ਭੇਸੈ, ਕਿ ਸਰਬੱਤਰ ਕਾਲੈ, ਕਿ ਸਰਬੱਤਰ ਪਾਲੈ। ਅਗਲੇ ਪਦੇ ਵਿੱਚ ਫਿਰ ਮਹਾਰਾਜ ਫਰਮਾਉਂਦੇ ਨੇ ਕਿ ਸਰਬੱਤਰ ਹੰਤਾ, ਕੇ ਸਰਬੱਤਰ ਗੰਤਾ, ਕੇ ਸਰਬੱਤਰ ਭੇਖੀ, ਕੇ ਸਰਬੱਤਰ ਪੇਖੀ। ਮਹਾਰਾਜ ਜੀ ਸਮਝਾਉਂਦੇ ਨੇ ਕਿ ਸਰਬੱਤਰ ਹੰਤਾ, ਸਰਬੱਤਰ ਸਾਰਿਆਂ ਨੂੰ, ਹੰਤਾ ਨਾਸ਼ ਕਰਨ ਵਾਲੇ, ਤੁਸੀਂ ਸਾਰੇ ਜੀਵਾਂ ਦੇ ਨਾਸ਼ ਕਰਤਾ, ਹਰ ਜੀਵ ਨੂੰ ਨਾਸ਼ ਤੁਸੀਂ ਹੀ ਕਰਦੇ ਹੋ। ਕਿ ਸਰਬੱਤਰ ਹੰਤਾ, ਅੱਗੇ ਫਰਮਾਉਂਦੇ ਨੇ ਕਿ ਸਰਬੱਤਰ ਗੰਤਾ, ਸਰਬੱਤਰ ਸਾਰੀਆਂ ਥਾਵਾਂ ਤੇ, ਗੰਤਾ ਦਾ ਅਰਥ ਹੈ ਗਮਤਾ, ਪਹੁੰਚ, ਤੁਹਾਡੀ ਪਹੁੰਚ ਮੇਰੇ ਵਾਹਿਗੁਰੂ ਜੀ ਸਾਰੀਆਂ ਥਾਵਾਂ ਤੇ, ਕੋਈ ਐਸੀ ਜਗ੍ਹਾ ਨਹੀਂ ਜਿੱਥੇ ਤੁਹਾਡੀ ਪਹੁੰਚ ਨਾ ਹੋਵੇ, ਹਰ ਜਗ੍ਹਾ ਤੇ ਤੁਹਾਡੀ ਪਹੁੰਚ ਹੈ, ਹਰ ਜਗ੍ਹਾ ਤੇ ਵਸੇ ਹੋਏ। ਕਿ ਸਰਬੱਤਰ ਭੇਖੀ, ਸਰਬੱਤਰ ਸਾਰੇ, ਭੇਖੀ ਭੇਖ, ਇਹਨਾਂ ਸਾਰੇ ਭੇਖਾਂ ਦੇ ਵਿੱਚ ਤੁਸੀਂ ਹੀ ਵਸੇ ਹੋਏ। ਇਹ ਸਾਰੇ ਭੇਖ ਤੁਹਾਡੇ ਨੇ, ਭਾਵੇਂ ਤੁਹਾਡਾ ਆਪਣਾ ਕੋਈ ਸਰੀਰ ਨਹੀਂ, ਇਸ ਕਰਕੇ ਤੁਹਾਡਾ ਆਪਣਾ ਕੋਈ ਭੇਖ ਨਹੀਂ, ਪਰ ਇਹ ਸਾਰੇ ਭੇਖ ਤੁਹਾਡੇ ਆਪਣੇ ਹੀ ਨੇ। ਕਿ ਸਰਬੱਤਰ ਪੇਖੀ, ਸਰਬੱਤਰ ਸਾਰਿਆਂ ਨੂੰ, ਪੇਖੀ ਵੇਖਣ ਵਾਲਾ, ਤੁਸੀਂ ਸਾਰੇ ਜੀਵਾਂ ਨੂੰ ਵੇਖਣ ਵਾਲੇ ਹੋ, ਭਾਵ ਇਹਨਾਂ ਸਾਰੇ ਜੀਵਾਂ ਦੀ ਸਾਂਭ ਸੰਭਾਲ ਤੁਸੀਂ ਆਪ ਹੀ ਕਰਦੇ ਹੋ। ਕਿ ਸਰਬੱਤਰ ਹੰਤਾ, ਕੇ ਸਰਬੱਤਰ ਗੰਤਾ, ਕੇ ਸਰਬੱਤਰ ਭੇਖੀ, ਕੇ ਸਰਬੱਤਰ ਪੇਖੀ। ਅਗਲੇ ਪਦੇ ਵਿੱਚ ਮਹਾਰਾਜ ਫਰਮਾਉਂਦੇ ਨੇ ਕਿ ਸਰਬਤਰ ਕਾਜੈ ਕੇ ਸਰਬਤਰ ਰਾਜੈ ਕੇ ਸਰਬਤਰ ਸੋਖੈ ਕੇ ਸਰਬਤਰ ਪੋਖੈ। ਮਹਾਰਾਜ ਫਰਮਾਉਂਦੇ ਨੇ ਕਿ ਸਰਬਤਰ ਕਾਜੈ, ਕਾਜੈ ਦਾ ਅਰਥ ਹੋ ਗਿਆ ਕਾਰਜ, ਸਰਬਤਰ ਸਾਰੇ, ਜਿੰਨੇ ਕਾਰਜ ਨੇ ਉਹਨਾਂ ਸਾਰਿਆਂ ਨੂੰ ਕਰਨ ਵਾਲੇ ਤੁਸੀਂ। ਜੇ ਤੁਹਾਡਾ ਹੁਕਮ ਨਾ ਹੋਵੇ ਤੇ ਕੋਈ ਕਾਰਜ ਹੋ ਥੋੜਾ ਸਕਦਾ ਹੈ। ਸ੍ਰਿਸ਼ਟੀ ਦੀ ਸਿਰਜਣਾ ਦਾ ਕਾਰਜ ਹੋਵੇ, ਸ੍ਰਿਸ਼ਟੀ ਦੇ ਨਾਸ਼ ਕਰਨ ਦਾ ਕਾਰਜ ਹੋਵੇ, ਇਹਨਾਂ ਕਾਰਜਾਂ ਨੂੰ ਕਰਨ ਵਾਲੇ ਮੇਰੇ ਮਾਲਕ ਜੀ ਤੁਸੀਂ ਹੋ। ਕਿ ਸਰਬਤਰ ਕਾਜੈ, ਇਹਨਾਂ ਸਾਰੇ ਕਾਰਜਾਂ ਨੂੰ ਤੁਸੀਂ ਕਰਦੇ ਹੋ। ਕਿ ਸਰਬਤਰ ਰਾਜੈ, ਰਾਜੈ ਦਾ ਅਰਥ ਵਿਦਵਾਨਾਂ ਨੇ ਕੀਤਾ ਸੋਭਾ ਪਾ ਰਿਹਾ, ਸਰਬਤਰ ਸਾਰੀਆਂ ਥਾਵਾਂ ਤੇ, ਕਿ ਸਰਬਤਰ ਰਾਜੈ ਉਹ ਸਾਰੀਆਂ ਥਾਵਾਂ ਤੇ ਸੋਭਾ ਪਾ ਰਿਹਾ। ਕੋਈ ਐਸੀ ਜਗ੍ਹਾ ਨਹੀਂ ਜਿਹੜੀ ਜਗ੍ਹਾ ਤੇ ਮੇਰੇ ਵਾਹਿਗੁਰੂ ਪਰਮਾਤਮਾ ਜੀ ਨਾ ਹੋਣ। ਕਿ ਸਰਬਤਰ ਸੁਖ ਹੈ, ਸੁਖ ਹੈ ਦਾ ਅਰਥ ਹੈ ਸੁਕਾ ਦੇਣ ਵਾਲਾ। ਸਰਬਤਰ ਸਾਰੀਆਂ ਥਾਵਾਂ ਨੂੰ, ਸਾਰੇ ਜੀਵਾਂ ਨੂੰ, ਉਹ ਕੱਲਾ ਹਰਿਆ ਭਰਿਆ ਹੀ ਨਹੀਂ ਕਰਦਾ, ਉਹ ਸਾਰੇ ਜੀਵਾਂ ਨੂੰ ਸੁਕਾ ਵੀ ਦਿੰਦਾ ਹੈ। ਕਿ ਸਰਬਤਰ ਸੁਖ ਹੈ, ਸਾਰਿਆਂ ਨੂੰ ਸੁਕਾ ਦੇਣ ਵਾਲਾ। ਕਿ ਸਰਬਤਰ ਪੋਖੈ, ਪੋਖੈ ਦਾ ਅਰਥ ਵਿਦਵਾਨਾਂ ਕੀਤਾ ਪਾਲਣਾ ਪੋਸ਼ਣਾ ਕਰਨ ਵਾਲਾ। ਉਹ ਹਰੇਕ ਜੀਵ ਦੀ ਪਾਲਣਾ ਪੋਸ਼ਣਾ ਵੀ ਕਰਦਾ ਹੈ, ਸੋ ਪਾਲਦਾ ਵੀ ਹੈ ਤੇ ਖੈ ਕਰਤਾ ਵੀ ਹੈ, ਜਨਮ ਦੇਣ ਵਾਲਾ ਵੀ ਹੈ ਤੇ ਨਾਸ਼ ਕਰਨ ਵਾਲਾ ਵੀ ਹੈ। ਮਹਾਰਾਜ ਜੀ ਦੇ ਬਚਨ ਕਿ ਸਰਬਤਰ ਕਾਜੈ ਕੇ ਸਰਬਤਰ ਰਾਜੈ ਕੇ ਸਰਬਤਰ ਸੁਖੈ ਕੇ ਸਰਬਤਰ ਪੋਖੈ। ਅੱਗੇ ਮਹਾਰਾਜ ਫਿਰ ਫਰਮਾਉਂਦੇ ਨੇ ਕਿ ਸਰਬਤਰ ਤਰਾਣੇ ਕੇ ਸਰਬਤਰ ਪ੍ਰਾਣੇ ਕੇ ਸਰਬਤਰ ਦੇਸੈ ਕੇ ਸਰਬਤਰ ਭੇਸੈ। ਮਹਾਰਾਜ ਜੀ ਫਰਮਾਉਂਦੇ ਨੇ ਕਿ ਸਰਬਤਰ ਤਰਾਣੇ, ਸਰਬਤਰ ਸਾਰਿਆਂ ਦਾ, ਤਰਾਣ ਦਾ ਅਰਥ ਹੋ ਗਿਆ ਤਾਨ, ਮਤਲਬ ਬਲ, ਤਾਕਤ, ਹਰ ਜੀਵ ਨੂੰ ਤਾਕਤ ਦੇਣ ਵਾਲੇ ਤੁਸੀਂ। ਕਿ ਸਰਬਤਰ ਤਰਾਣੇ, ਇਹਦਾ ਭਾਵ ਇੰਜ ਕਰ ਇੰਜ ਵੀ ਕਰ ਸਕਦੇ ਆਪਾਂ ਕਿ ਦੁਨੀਆ ਦੇ ਜਿੰਨੇ ਜੀਵ ਨੇ ਉਹਨਾਂ ਸਾਰਿਆਂ ਨੂੰ ਬਲ ਦੇਣ ਵਾਲੇ ਤੁਸੀਂ। ਕਿਸੇ ਜੀਵ ਦੇ ਕੋਲ ਆਪਣਾ ਬਲ ਨਹੀਂ ਹੈ, ਉਹ ਤੁਹਾਡਾ ਦਿੱਤਾ ਹੋਇਆ ਬਲ, ਉਹ ਤੁਹਾਡੀ ਦਿੱਤੀ ਹੋਈ ਤਾਕਤ ਹੈ। ਕਿ ਸਰਬਤਰ ਪ੍ਰਾਣੇ, ਤੁਸੀਂ ਸਾਰੇ ਜੀਵਾਂ ਦੇ ਪ੍ਰਾਣ, ਇਹ ਪ੍ਰਾਣ, ਇਹ ਸਵਾਸ, ਇਹ ਜ਼ਿੰਦਗੀ ਤੁਸੀਂ ਦਿੱਤੀ ਹੋਈ ਹੈ। ਕਿ ਸਰਬਤਰ ਦੇਸੈ, ਸਰਬਤਰ ਸਾਰੇ ਦੇਸੈ ਦੇਸ਼, ਤੁਸੀਂ ਸਾਰੇ ਦੇਸ਼ਾਂ ਦੇ ਵਾਸੀ ਹੋ, ਹਰ ਇੱਕ ਥਾਂ ਤੇ ਵਸੇ ਹੋਏ ਹੋ। ਕਿ ਸਰਬਤਰ ਭੇਸੈ, ਸਰਬਤਰ ਸਾਰੇ ਭੇਸੈ ਭੇਖ, ਇਹ ਸਾਰੇ ਭੇਖ ਤੁਹਾਡੇ ਨੇ, ਇਹਨਾਂ ਸਾਰੇ ਭੇਖਾਂ ਵਾਲਿਆਂ ਦੇ ਵਿੱਚ ਮੇਰੇ ਵਾਹਿਗੁਰੂ ਜੀ ਤੁਸੀਂ ਵਸੇ ਹੋਏ ਹੋ। ਕਿ ਸਰਬਤਰ ਤਰਾਣੇ ਕੇ ਸਰਬਤਰ ਪ੍ਰਾਣੇ ਕੇ ਸਰਬਤਰ ਦੇਸੈ ਕੇ ਸਰਬਤਰ ਭੇਸੈ। ਅੱਗੇ ਮਹਾਰਾਜ ਫਰਮਾਉਂਦੇ ਨੇ ਕਿ ਸਰਬਤਰ ਮਾਨਿ ਸਦੈਵੰ ਪ੍ਰਧਾਨੇ ਕਿ ਸਰਬਤਰ ਜਾਪਿਐ ਕਿ ਸਰਬਤਰ ਥਾਪਿਐ। ਗੁਰੂ ਜੀ ਫਰਮਾਉਂਦੇ ਨੇ ਕਿ ਸਰਬਤਰ ਮਾਨਿ, ਸਰਬਤਰ ਸਾਰੀਆਂ ਥਾਵਾਂ ਤੇ, ਮਾਨਿ ਮੰਨਿਆ ਜਾਂਦਾ ਹੈ, ਤੁਸੀਂ ਸਾਰੀਆਂ ਥਾਵਾਂ ਤੇ ਮੰਨੇ ਜਾਂਦੇ ਹੋ, ਹਰ ਜਗ੍ਹਾ ਤੇ ਤੁਹਾਡੀ ਪੂਜਾ ਹੋ ਰਹੀ ਹੈ। ਸਦੈਵੰ ਪ੍ਰਧਾਨੇ, ਪ੍ਰਧਾਨੇ ਸ਼ਬਦ ਜਿਹੜਾ ਮਹਾਰਾਜ ਜੀ ਲਿਖਿਆ, ਪੱਪੇ ਦੇ ਪੈਰ ਵਿੱਚ ਅੱਧਾ ਰਾਰਾ, ਧੱਦੇ ਨੂੰ ਕੰਨਾ, ਨੰਨਾ ਤੇ ਅੱਧਾ ਯਈਆ ਪਾ ਕੇ ਉੱਪਰ ਦੁਲਾਵਾਂ ਲੱਗੀਆਂ। ਇਹਦਾ ਉਚਾਰਨ ਕਰਨ ਲੱਗਿਆ ਆਪਾਂ ਧਿਆਨ ਦੇਣਾ, ਪੱਪੇ ਦੇ ਪੈਰ ਵਿੱਚ ਅੱਧਾ ਰਾਰਾ, ਧੱਦੇ ਸ਼ਬਦ ਨੂੰ ਕੰਨਾ, ਨੰਨੇ ਸ਼ਬਦ ਨੂੰ ਸਿਹਾਰੀ ਤੇ ਐੜੇ ਸ਼ਬਦ ਉੱਪਰ ਦੋ ਲਾਵਾਂ ਲਾ ਕੇ ਆਪਾਂ ਉਚਾਰਨ ਕਰਾਂਗੇ ਪ੍ਰਧਾਨਿਆ। ਸੋ ਇਹ ਇਹਦਾ ਉਚਾਰਨ ਹੈ। ਤੇ ਇਹਦੇ ਅਰਥਾਂ ਦੀ ਆਪਾਂ ਜੇ ਗੱਲ ਕਰੀਏ ਤੇ ਪ੍ਰਧਾਨ ਦਾ ਅਰਥ ਹੋ ਗਿਆ ਮਾਲਕ, ਸਾਰਿਆਂ ਥਾਵਾਂ ਤੇ ਤੁਸੀਂ ਹੀ ਮਾਲਕ, ਸਦੀਵ ਕਾਲ ਦੇ ਮਾਲਕ। ਸਦੈਵ ਦਾ ਅਰਥ ਹੋ ਗਿਆ ਹਮੇਸ਼ਾ, ਸਦੈਵੰ ਪ੍ਰਧਾਨਿਆਂ ਦਾ ਅਰਥ ਹੋ ਗਿਆ ਜਿਹੜਾ ਹਮੇਸ਼ਾ ਦਾ ਮਾਲਕ ਹੈ, ਜਿਹਦੀ ਮਲਕੀਅਤ ਨੂੰ ਕੋਈ ਰੋਕ ਨਹੀਂ ਸਕਦਾ। ਦੁਨਿਆਵੀ ਤੌਰ ਤੇ ਕਿਸੇ ਜਗ੍ਹਾ ਦਾ ਅੱਜ ਕੋਈ ਮਾਲਕ ਹੈ, ਕੱਲ ਕੋਈ ਹੋਰ ਮਾਲਕ ਹੋਏਗਾ, ਪਰ ਵਾਹਿਗੁਰੂ ਪਰਮਾਤਮਾ ਹਮੇਸ਼ਾ ਹੀ ਮਾਲਕ ਨੇ। ਕਿ ਸਰਬੱਤਰ ਮਾਨਿਐ ਸਦੈਵੰ ਪ੍ਰਧਾਨਿਐ, ਕਿ ਸਰਬੱਤਰ ਜਾਪਿਐ, ਕਿ ਸਰਬੱਤਰ ਥਾਪਿਐ। ਸੋ ਜਾਪਿਐ ਦਾ ਉਚਾਰਨ ਵੀ ਆਪਾਂ ਜਿਵੇਂ ਪਿਛਲੇ ਸ਼ਬਦਾਂ ਦਾ ਉਚਾਰਨ ਕੀਤਾ, ਜੱਜੇ ਨੂੰ ਕੰਨਾ, ਪੱਪਾ, ਪੱਪੇ ਨੂੰ ਸਿਹਾਰੀ ਲੱਗੇਗੀ ਤੇ ਐੜੇ ਸ਼ਬਦ ਦੇ ਉੱਪਰ ਦੁਲਾਵਾਂ ਲਾ ਕੇ ਆਪਾਂ ਪਾਠ ਕਰਾਂਗੇ ਜਾਪਿਐ। ਤੇ ਇਹਦੇ ਅਰਥਾਂ ਨੂੰ ਜੇ ਆਪਾਂ ਸਮਝੀਏ ਕਿ ਸਰਬੱਤਰ ਜਾਪਿਐ, ਸਰਬੱਤਰ ਸਾਰੀਆਂ ਥਾਵਾਂ ਤੇ, ਜਾਪਿਆ ਜਪਿਆ ਜਾਂਦਾ ਹੈ। ਮੇਰੇ ਵਾਹਿਗੁਰੂ ਜੀ ਤੁਸੀਂ ਉਹ ਹੋ ਜੋ ਸਾਰੀਆਂ ਥਾਵਾਂ ਤੇ ਜਪੇ ਜਾ ਰਹੇ, ਹਰ ਜਗ੍ਹਾ ਤੇ ਤੁਹਾਡੇ ਨਾਮ ਦਾ ਜਪ ਹੋ ਰਿਹਾ ਹੈ। ਕਿ ਸਰਬੱਤਰ ਥਾਪਿਐ, ਥਾਪਿਆ ਦਾ ਉਚਾਰਨ ਵੀ ਉਸੇ ਤਰ੍ਹਾਂ ਕਰਨਾ ਹੈ, ਥੱਥੇ ਨੂੰ ਕੰਨਾ, ਪੱਪੇ ਸ਼ਬਦ ਨੂੰ ਸਿਹਾਰੀ ਲੱਗੇਗੀ, ਐੜੇ ਸ਼ਬਦ ਉੱਪਰ ਦੋ ਲਾਵਾਂ ਲੱਗੀਆਂ ਲੱਗਣਗੀਆਂ, ਉਚਾਰਨ ਹੋਏਗਾ ਥਾਪਿਐ। ਸੋ ਧਿਆਨ ਦੇਣਾ ਕਿ ਸਰਬੱਤਰ ਜਾਪਿਐ ਕਿ ਸਰਬੱਤਰ ਥਾਪਿਐ, ਸਾਰੀਆਂ ਥਾਵਾਂ ਤੇ ਤੁਹਾਨੂੰ ਜਪਿਆ ਜਾ ਰਿਹਾ ਹੈ। ਤੇ ਇਧਰ ਥਾਪਿਆ ਸ਼ਬਦ ਦਾ ਅਰਥ ਹੋ ਗਿਆ ਸਥਿਤ, ਟਿਕਿਆ ਹੋਇਆ। ਕਿ ਸਰਬੱਤਰ ਥਾਪਿਐ, ਤੁਸੀਂ ਸਾਰੀਆਂ ਥਾਵਾਂ ਤੇ ਟਿਕੇ ਹੋਏ, ਤੁਸੀਂ ਹਰ ਇੱਕ ਜਗ੍ਹਾ ਤੇ ਵਸੇ ਹੋਏ। ਇਹਦਾ ਦੂਜਾ ਅਰਥ ਆਪਾਂ ਇੰਜ ਵੀ ਕਰ ਸਕਦੇ ਹਾਂ, ਸਰਬੱਤਰ ਸਾਰੀਆਂ ਥਾਵਾਂ ਦੇ ਜੀਵ, ਥਾਪਿਆ ਥਾਪਣ ਵਾਲਾ। ਵਾਹਿਗੁਰੂ ਜੀ ਤੁਸੀਂ ਐਸੇ ਹੋ ਜਿਹੜੇ ਸਾਰੀਆਂ ਥਾਵਾਂ ਤੇ ਵਸਣ ਵਾਲੇ ਜੀਵਾਂ ਨੂੰ ਸਥਾਪਿਤ ਕਰਨ ਵਾਲੇ, ਉਹਨਾਂ ਨੂੰ ਜ਼ਿੰਦਗੀ ਦੇਣ ਵਾਲੇ, ਉਹਨਾਂ ਦੇ ਰਿਜ਼ਕ ਦਾਤੇ ਇਹ ਤੁਸੀਂ ਆਪ ਹੋ। ਸੋ ਸਾਰੇ ਜੀਵਾਂ ਨੂੰ ਤੁਸੀਂ ਆਪ ਹੀ ਥਾਪਿਆ ਹੋਇਆ ਹੈ। ਸੋ ਮਹਾਰਾਜ ਜੀ ਦੇ ਬਚਨ ਨੇ ਕਿ ਸਰਬੱਤਰ ਮਾਨਿਐ ਕਿ ਸਦੈਵੰ ਪ੍ਰਧਾਨਿਐ, ਕਿ ਸਰਬੱਤਰ ਜਾਪਿਐ ਕਿ ਸਰਬੱਤਰ ਥਾਪਿਐ। ਅਗਲੇ ਪਦੇ ਵਿੱਚ ਮਹਾਰਾਜ ਦੇ ਬਚਨ ਨੇ ਕਿ ਸਰਬੱਤਰ ਭਾਨੈ ਕਿ ਸਰਬੱਤਰ ਮਾਨੈ, ਕਿ ਸਰਬੱਤਰ ਇੰਦਰੈ ਕਿ ਸਰਬੱਤਰ ਚੰਦਰੈ। ਸਾਧ ਸੰਗਤ ਭਾਨੈ ਸ਼ਬਦ ਜਿਹੜਾ ਇਹ ਭਾਣ ਤੋਂ ਬਣਿਆ ਹੈ। ਭਾਣ ਦਾ ਅਰਥ ਹੁੰਦਾ ਸੂਰਜ। ਸੋ ਇਹਦਾ ਅਰਥ ਬਣਿਆ ਕਿ ਸਰਬੱਤਰ ਭਾਨੈ, ਸਰਬੱਤਰ ਸਾਰੇ ਜੀਵ, ਭਾਨੈ ਦਾ ਅਰਥ ਸੂਰਜ। ਸੂਰਜ ਕੀ ਕਰਦਾ ਹੈ ਜੀ? ਪ੍ਰਕਾਸ਼ ਕਰਦਾ ਹੈ, ਰੌਸ਼ਨੀ ਦਿੰਦਾ ਹੈ। ਭਾਵ ਬਣਿਆ ਦੁਨੀਆ ਦੇ ਜਿੰਨੇ ਜੀਵ ਨੇ ਉਹਨਾਂ ਸਾਰਿਆਂ ਦੇ ਪ੍ਰਕਾਸ਼ਕ ਤੁਸੀਂ ਹੋ, ਉਹਨਾਂ ਨੂੰ ਪ੍ਰਕਾਸ਼ ਦੇਣ ਵਾਲੇ ਤੁਸੀਂ ਹੋ।
ਜੇ ਤੁਸੀਂ ਨਾ ਹੋਵੋ ਤੇ ਜੀਵ ਹੋ ਹੀ ਨਹੀਂ ਸਕਦੇ। ਸੋ ਸਭ ਨੂੰ ਚਾਨਣ ਤੁਸੀਂ ਦੇ ਰਹੇ ਹੋ, ਰਸਤਾ ਤੁਸੀਂ ਵਿਖਾ ਰਹੇ ਹੋ, ਉਹਨਾਂ ਦੇ ਅੰਦਰ ਜੋਤ ਰੂਪ ਬਣ ਕੇ ਤੁਸੀਂ ਵਸੇ। ਕਿ ਸਰਬੱਤਰ ਭਾਨੈ, ਸਾਰੇ ਜੀਵਾਂ ਦੇ ਭਾਨ ਸੂਰਜ ਪ੍ਰਕਾਸ਼ ਦੇਣ ਵਾਲੇ ਤੁਸੀਂ ਆਪ ਹੋ। ਕਿ ਸਰਬੱਤਰ ਮਾਨੈ, ਸਰਬੱਤਰ ਸਾਰੇ ਜੀਵ, ਮਾਨੈ ਦਾ ਅਰਥ ਵਿਦਵਾਨਾਂ ਕੀਤਾ ਮਾਨ ਸਤਕਾਰ। ਤੁਸੀਂ ਸਾਰੇ ਜੀਵਾਂ ਦਾ ਮਾਨ, ਤੁਸੀਂ ਸਾਰੇ ਜੀਵਾਂ ਦਾ ਅਦਬ ਹੋ, ਸਾਰੇ ਜੀਵਾਂ ਦਾ ਸਤਕਾਰ ਹੋ। ਇਹਦਾ ਦੂਜਾ ਭਾਵ ਇੰਜ ਵੀ ਹੋ ਸਕਦਾ ਹੈ ਕਿ ਸਰਬੱਤਰ ਮਾਨੈ, ਤੁਸੀਂ ਸਾਰੇ ਜੀਵਾਂ ਦੁਆਰਾ ਮੰਨੇ ਜਾ ਰਹੇ। ਹਰ ਜੀਵ ਤੁਹਾਨੂੰ ਮੰਨ ਰਿਹਾ ਹੈ, ਚਾਹੁੰਦਿਆਂ ਨਾ ਚਾਹੁੰਦਿਆਂ ਹਰ ਜੀਵ ਤੁਹਾਡੇ ਹੁਕਮ ਦੇ ਵਿੱਚ ਚੱਲ ਰਿਹਾ, ਕੋਈ ਵੀ ਤੁਹਾਡੇ ਹੁਕਮ ਤੋਂ ਬਾਹਰ ਨਹੀਂ ਹੋ ਸਕਦਾ। ਕਿ ਸਰਬੱਤਰ ਭਾਨੈ, ਕਿ ਸਰਬੱਤਰ ਮਾਨੈ, ਕਿ ਸਰਬੱਤਰ ਇੰਦਰੈ, ਕਿ ਸਰਬੱਤਰ ਚੰਦਰੈ। ਸਰਬੱਤਰ ਸਾਰਿਆਂ ਦਾ, ਇੰਦਰ ਸ਼ਬਦ ਦਾ ਅਰਥ ਹੋ ਗਿਆ ਰਾਜਾ, ਮਾਲਕ। ਤੁਸੀਂ ਸਾਰੇ ਜੀਵਾਂ ਦੇ ਇੰਦਰ ਹੋ, ਤੁਸੀਂ ਸਾਰੇ ਜੀਵਾਂ ਦੇ ਰਾਜੇ ਹੋ, ਇਹਨਾਂ ਸਾਰੇ ਜੀਵਾਂ ਦੇ ਮਾਲਕ ਹੋ। ਕਿ ਸਰਬੱਤਰ ਚੰਦਰੈ, ਚੰਦਰੈ ਦਾ ਅਰਥ ਹੋ ਗਿਆ ਚੰਦਰਮਾ। ਚੰਦਰਮਾ ਕੀ ਠੰਡਕ ਵਰਤਾਉਂਦਾ ਹੈ, ਚੰਦਰਮਾ ਦੀ ਚਾਂਦਨੀ ਠੰਡੀ ਹੁੰਦੀ ਹੈ। ਸਰਬੱਤਰ ਚੰਦਰੈ ਦਾ ਅਰਥ ਹੋ ਗਿਆ ਦੁਨੀਆ ਦੇ ਸਰਬੱਤ ਜਿੰਨੇ ਜੀਵ ਨੇ ਮੇਰੇ ਵਾਹਿਗੁਰੂ ਜੀ, ਉਹਨਾਂ ਨੂੰ ਠੰਡਕ ਦੇਣ ਵਾਲੇ, ਉਹਨਾਂ ਦੇ ਹਿਰਦੇ ਨੂੰ ਸ਼ਾਂਤੀ ਦੇਣ ਵਾਲੇ ਤੁਸੀਂ ਆਪ ਹੋ। ਕਿ ਸਰਬੱਤਰ ਭਾਨੈ, ਕਿ ਸਰਬੱਤਰ ਮਾਨੈ, ਕਿ ਸਰਬੱਤਰ ਇੰਦਰੈ, ਕਿ ਸਰਬੱਤਰ ਚੰਦਰੈ। ਸੋ ਸਾਧ ਸੰਗਤ ਜੀ, ਇੱਥੇ ਜਾਪ ਸਾਹਿਬ ਜੀ ਦੀ ਪਾਵਨ ਬਾਣੀ ਦੇ ਇੱਕ ਸੌ ਉੱਨੀ ਨੰਬਰ ਪਦੇ ਜਿਹੜੇ ਨੇ ਮੁਕੰਮਲ ਹੋਏ ਨੇ। ਅੱਜ ਦੀ ਵਿਚਾਰ ਜਿਹੜੀ ਹੈ ਆਪਾਂ ਇੱਥੇ ਹੀ ਸੰਪੂਰਨ ਕਰਾਂਗੇ। ਇਸ ਤੋਂ ਅਗਲੀ ਜੋ ਜਾਪ ਸਾਹਿਬ ਜੀ ਦੀ ਕਥਾ ਹੈ ਤੇ ਸ਼ੁੱਧ ਉਚਾਰਨ ਤੇ ਸੰਥਿਆ ਪਾਠ, ਉਹਦੀ ਵਿਚਾਰ ਆਪਾਂ ਅਗਲੀ ਵੀਡੀਓ ਵਿੱਚ ਸਾਂਝੀ ਕਰਨ ਦਾ ਯਤਨ ਕਰਾਂਗੇ। ਜਿਨ੍ਹਾਂ ਜਿਨ੍ਹਾਂ ਸੰਗਤਾਂ ਨੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਉਹਨਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਅੱਗੇ ਤੋਂ ਅੱਗੇ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਦੇ ਨਾਲ ਵੀਡੀਓ ਨੂੰ ਸ਼ੇਅਰ ਕਰੋ ਤਾਂ ਕਿ ਮਹਾਰਾਜ ਜੀ ਦੀ ਬਾਣੀ ਦੀ ਵਿਆਖਿਆ, ਸ਼ੁੱਧ ਉਚਾਰਨ, ਸੰਥਿਆ ਜੋ ਹੈ ਉਹਦੇ ਤੋਂ ਜ਼ਿਆਦਾ ਤੋਂ ਜ਼ਿਆਦਾ ਸੰਗਤਾਂ ਲਾਹਾ ਪ੍ਰਾਪਤ ਕਰ ਸਕਣ। ਸਾਰੀ ਸੰਗਤ ਦਾ ਧੰਨਵਾਦ ਜੀ। ਆਓ ਫਤਿਹ ਦੀ ਸਾਂਝ ਪਾਈਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।